ਮੇਰਾ ਨਾਮ ਜਗਮੋਹਨ ਸਿੰਘ ਹੈ ਜੀ, ਮੇਰਾ ਪਿੰਡ ਥਾਬਲਾ।
ਮੈਂ ਕੁਲਦੀਪ ਸਿੰਘ, ਪਿੰਡ ਥਾਬਲਾਂ ਦਾ ਰਹਿਣ ਵਾਲਾ ਹਾਂ।
ਮੇਰਾ ਨਾਮ ਪ੍ਰਵੀਰ ਸਿੰਘ ਹੈ ਜੀ, ਮੇਰਾ ਪਿੰਡ ਥਾਬਲਾ ਹੈ।
ਮੈਂ ਗੁਰਦੀਪ ਸਿੰਘ, ਪਿੰਡ ਥਾਬਲਾ।
ਮੈਂ ਹਰਦੀਪ ਸਿੰਘ, ਪਿੰਡ ਥਾਬਲਾਂ ਦਾ ਰਹਿਣ ਵਾਲਾ।
ਸਾਨੂੰ ਖੇਤੀ ਨੂੰ ਨਹਿਰੀ ਪਾਣੀ ਮਿਲਣ ਲੱਗਿਆ। ਸੂਏ ਪੱਕੇ ਹੋਣ ਕਰਕੇ, ਨਹਿਰੀ ਪਾਣੀ ਮਿਲਣ ਕਰਕੇ ਸਾਡੀ ਬਿਜਲੀ ਦਾ ਬਹੁਤ ਬਚਾਅ ਹੋਇਆ। ਇਹਦੇ ਪਾਣੀ ਦੀ ਵਰਤੋਂ ਨਾਲ ਸਾਡਾ ਉਹ ਪਾਣੀ ਦਾ ਲੈਵਲ ਬਚਿਆ ਰਹਿੰਦਾ ਜਿਹੜਾ ਕਿ ਅਸੀਂ ਪੀਣ ਨੂੰ ਜ਼ਿਆਦਾ ਵਰਤਦੇ ਹਾਂ। ਨਹਿਰੀ ਪਾਣੀ ਦੇ ਆਉਣ ਕਰਕੇ ਸਾਡੇ ਲਈ ਖੇਤੀ ਬਹੁਤ ਜ਼ਿਆਦਾ ਲਾਭਦਾਇਕ ਹੁੰਦੀ ਜਾ ਰਹੀ ਹੈ, ਕਿਉਂਕਿ ਸਾਡਾ ਖਰਚਾ ਬਹੁਤ ਘੱਟਦਾ, ਤਾਂ ਇਸ ਕਰਕੇ ਸਾਨੂੰ ਫਸਲਾਂ ਥੋੜ੍ਹਾ ਜਿਹਾ ਰੇਟ ਵਧੀਆ ਮਿਲ ਜਾਂਦਾ ਜੀ।
ਨਹਿਰੀ ਪਾਣੀ ਵਾਲਾ ਸਾਡਾ ਸੂਆ ਇਹ ਪੱਕਾ ਹੋਇਆ। ਪੱਕਾ ਹੋਣ ਦੇ ਨਾਲ ਸਾਨੂੰ ਪਾਣੀ ਪੂਰੇ ਟਾਈਮ ਨਾਲ ਮਿਲਦਾ ਅਤੇ ਪੂਰਾ ਮਿਲਦਾ ਏ। ਪਹਾੜਾਂ 'ਚੋਂ ਆਉਂਦਾ, ਇਹਦੇ ਵਿੱਚ ਜਿਹੜੇ ਖਣਿਜ ਪਦਾਰਥ ਹੈ ਉਹ ਜ਼ਿਆਦਾ ਏ, ਫਸਲਾਂ ਦਾ ਝਾੜ ਵੱਧਦਾ ਇਸ ਨਾਲ। ਗਰਾਊਂਡ ਲੈਵਲ ਦਾ ਜਿਹੜਾ ਪਾਣੀ ਹੈ ਉਹ ਵੱਧਦਾ ਵੀ ਹੈ ਅਤੇ ਬਚਦਾ ਵੀ ਹੈ।
ਨਹਿਰੀ ਪਾਣੀ ਇੱਕ ਤਾਂ ਕੁਦਰਤੀ ਠੰਡਾ ਹੈ ਜੀ, ਇਹ ਕੁਦਰਤੀ ਮਿਨਰਲ ਇਹਦੇ ਵਿੱਚ ਬਹੁਤ ਆਉਂਦੇ ਆ ਪਹਾੜਾਂ ਤੋਂ। ਜਾਂ ਇਹਨਾਂ ਸਰਕਾਰ ਨੇ ਬਿਜਲੀ ਦਾ ਜੋ ਸੁਧਾਰ ਕਰਿਆ ਜੀ, ਉਹ ਬਹੁਤ ਲਾਜਵਾਬ ਹੈ।
ਨਹਿਰੀ ਪਾਣੀ ਦੇ ਫਾਇਦੇ ਬਹੁਤ ਹੈ ਜੀ। ਇੱਕ ਤਾਂ ਆਪਣੇ ਧਰਤੀ ਦਾ ਪਾਣੀ ਬਚਦਾ, ਫਸਲਾਂ ਨੂੰ ਬਹੁਤ ਵਧੀਆ ਹੈ। ਇਹਦੇ ਨਾਲ ਆਪਣੇ ਖੇਤਾਂ ਦੀ ਫਸਲ ਜ਼ਿਆਦਾ ਵਧੀਆ ਹੁੰਦੀ ਹੈ, ਸਾਰੇ ਲੋਕ ਖੁਸ਼ ਹੈ।
ਸਾਡੇ ਪਹਿਲਾਂ ਜ਼ਮੀਨ ਦੇ ਵਿੱਚ ਇੱਕ ਮੋਘਾ ਸੀ, ਹੁਣ ਦੂਜਾ ਮੋਘਾ ਵੀ ਪਿਛਲੇ ਸਾਲ ਸਾਡੇ ਨਵਾਂ ਲੱਗਿਆ। ਉਹਦੇ ਨਾਲ ਸਾਡੀ ਜ਼ਮੀਨ ਨੂੰ ਨਹਿਰੀ ਪਾਣੀ ਲੱਗਦਾ ਹੋ ਗਿਆ। ਨਹਿਰੀ ਪਾਣੀ ਦਾ ਫਾਇਦਾ ਵੀ ਵੱਧ ਹੈ, ਕਿਉਂਕਿ ਇਹਦੇ ਵਿੱਚ ਤੱਤ ਜ਼ਿਆਦਾ ਹੁੰਦੇ ਹਨ।
ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦਾ।
ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਡਾ ਇੱਦਾਂ ਬਾਂਹ ਫੜੀ ਹੈ ਅਤੇ ਕਿਸਾਨੀ ਨੂੰ ਬਚਾਇਆ ਜੀ।
ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦਾ, ਜਿਨ੍ਹਾਂ ਦੀ ਵਜ੍ਹਾ ਨਾਲ ਸਾਡੀ ਖੇਤੀਬਾੜੀ ਬਹੁਤ 'ਚ ਸੁਧਾਰ ਆਇਆ।
ਮੈਂ ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਨੇ ਇਹ ਉਪਰਾਲਾ ਕਰਿਆ।
ਭਗਵੰਤ ਮਾਨ ਜੀ ਦਾ ਬਹੁਤ ਵਧੀਆ ਉਪਰਾਲਾ ਹੈ ਪਹਿਲੀਆਂ ਸਰਕਾਰਾਂ ਨਾਲੋਂ, ਜੋ ਕਿ ਅਸੀਂ ਬਹੁਤ ਇਸ ਗੱਲੋਂ ਖੁਸ਼ ਹਾਂ। ਧੰਨਵਾਦ ਜੀ।